Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪਿੰਡ ਦਾਉਂ। ਇਹ ਬਿਲਕੁਲ ਮੋਹਾਲੀ ਦੇ ਨਾਲ ਲੱਗਦਾ ਹੈ ਤੇ ਇੱਥੇ ਸਾਨੂੰ ਜਾਣਕਾਰੀ ਮਿਲੀ ਕਿ ਇੱਕ ਅਮੀਰ ਪਰਿਵਾਰ ਜੋ ਮੋਹਾਲੀ 'ਚ ਰਹਿੰਦਾ ਹੈ, ਉਹ ਇੱਕ ਛੋਟੇ ਜਿਹੇ ਗਰੀਬ ਪਰਿਵਾਰ ਨਾਲ ਜਿਹਦੇ ਚਾਰ ਭਰਾ ਨੇ, ਉਹਨਾਂ ਦੀ ਇੱਕ ਕਨਾਲ ਤੋਂ ਉੱਤੇ ਜ਼ਮੀਨ ਜੋ ਕਿ ਬਹੁਤ ਮਹਿੰਗੀ ਆ, ਉਹ ਤੇ ਉਹਨਾਂ ਨੇ ਨਜਾਇਜ਼ ਕਬਜ਼ਾ ਕਰ ਲਿਆ। ਸਾਨੂੰ ਇਹ ਗੱਜਣ ਸਿੰਘ ਉਹਨਾਂ ਨੇ ਦੱਸਿਆ ਆ, ਗੱਜਣ ਸਿੰਘ ਦੇ ਹੱਥ ਦੇ ਵਿੱਚ ਫਰਦ ਹੈ, ਇੱਕ ਕਨਾਲ ਤੋਂ ਉੱਤੇ ਦੀ ਜ਼ਮੀਨ ਇਹ ਚੜੀ ਹੋਈ ਆ ਚਾਰਾਂ ਭਰਾਵਾਂ ਦੇ ਨਾਂ ਤੇ, ਤੇ ਇੱਕ ਕਨਾਲ ਤੋਂ ਉੱਤੇ ਜਗ੍ਹਾ ਹੈ, ਇਹ ਚੜੀ ਹੋਈ ਆ ਗੱਜਣ ਸਿੰਘ, ਸੱਜਣ ਸਿੰਘ, ਗੁਰਦਿਆਲ ਸਿੰਘ ਤੇ ਕੁਲਵੰਤ ਸਿੰਘ। ਠੀਕ ਹੈ ਜੀ, ਇੰਤਕਾਲ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਕਾਗਜ਼ ਸਾਨੂੰ ਇਹਨਾਂ ਨੇ ਦਿਖਾਇਆ। ਤੇ ਇਹ ਜਿਹੜੀ ਜ਼ਮੀਨ ਆ, ਇੱਕ ਅਮੀਰ ਪਰਿਵਾਰ, ਇਹ ਬਹੁਤ ਹੀ ਗਰੀਬ ਪਰਿਵਾਰ ਆ। ਇਹ ਕਹਿੰਦੇ ਆ ਕਿ ਸਾਡੇ ਤੇ ਕਰਜ਼ਾ ਵੀ ਹੈ ਤੇ ਸਾਡੇ ਨਾਲ ਧੱਕਾ ਹੋ ਰਿਹਾ। ਆਹ ਜਿਹੜੀ ਬਾਉਂਡਰੀ ਵਾਲ ਤੁਸੀਂ ਦੇਖ ਰਹੇ ਹੋ, ਇਹਦੀ ਪਮਾਇਸ਼ ਹੋ ਗਈ ਆ ਔਰ ਇਹ ਚਾਰਾਂ ਭਰਾਵਾਂ ਦੇ ਨਾਂ ਤੇ ਜ਼ਮੀਨ ਅਲੱਗ-ਅਲੱਗ ਹਿੱਸੇ ਪਾ ਕੇ ਚੜੀ ਹੋਈ ਆ, ਯਾਨੀ ਕਿ ਕੋਈ ਮੁਸ਼ਤਰਕਾ ਖਾਤਾ ਨਹੀਂ, ਸਾਂਝਾ ਖਾਤਾ ਨਹੀਂ। ਸੋਲ ਇਹ ਪ੍ਰੋਪਰਾਈਟਰ ਨੇ, ਸੋਲ ਪ੍ਰੋਪਰਾਈਟਰ ਨੇ। ਇਹਦੀਆਂ ਡਿਟੇਲਸ ਆਪਾਂ ਜਾਣਾਂਗੇ ਪਹਿਲਾਂ ਸਰਦਾਰ ਗੱਜਣ ਸਿੰਘ ਤੋਂ। ਗੱਜਣ ਸਿੰਘ, ਇਹ ਜ਼ਮੀਨ ਜਿਹੜੀ ਤੁਹਾਡੇ ਕੋਲ ਆਈ ਆ, ਇੱਕ ਕਨਾਲ ਜਾਂ ਚਾਰ ਮਰਲੇ ਜਾਂ ਇੱਕ ਕਨਾਲ, ਇਹ ਤੁਹਾਨੂੰ ਕਿੱਥੋਂ ਆਈ ਵਿਰਾਸਤ 'ਚ?
ਹਾਂਜੀ ਹਾਂਜੀ। ਇਹ ਸਾਡੇ ਬੁੜਿਆਂ ਦੀ ਪੁਰਾਣਾ।
ਬਜ਼ੁਰਗਾਂ ਦੀ ਹੈ। ਕੀ ਨਾਂ ਸੀ ਬਜ਼ੁਰਗਾਂ ਦਾ?
ਹਾਂਜੀ, ਹਜ਼ਾਰਾ ਸਿੰਘ ਜੀ।
ਹਜ਼ਾਰਾ ਸਿੰਘ।
ਜੋ ਕਰਮ ਸਿੰਘ ਆ ਜਿਹੜਾ ਧਰਮ ਸਿੰਘ।
ਹਾਂ, ਅੱਛਾ, ਫਿਰ ਜਦੋਂ ਤੁਹਾਨੂੰ ਇਹਦਾ ਪਤਾ ਲੱਗਿਆ ਵੀ ਤੁਹਾਡੀ ਜ਼ਮੀਨ ਹੈ, ਤੁਸੀਂ ਇਹਦੀ ਪਮਾਇਸ਼ ਕਰਾਈ ਤੇ ਇੰਤਕਾਲ ਤੁਹਾਡੇ ਨਾਂ ਤੇ ਹੋ ਗਿਆ, ਤੇ ਤੁਹਾਡਾ ਰੌਲਾ ਕਿਹਦੇ ਨਾਲ ਚੱਲਿਆ ਫਿਰ, ਕਬਜ਼ਾ ਕਿਹਨੇ ਕਰ ਲਿਆ?
ਹਾਂਜੀ ਹਾਂ। ਹਾਂਜੀ। ਆਵਿਆ ਫਿਰ ਇਹਨਾਂ ਨੇ ਕਰਿਆ ਵਾ ਪਹਿਲਾਂ ਤਾਂ ਪਤਾ ਨਹੀਂ ਸਾਨੂੰ, ਫਿਰ ਦੱਸਿਆ ਸਾਨੂੰ ਪਟਵਾਰੀਆਂ ਨੇ ਵੀ ਐਂ ਤੈਂ ਭਾਈ
ਹੂੰ ਹੂੰ
ਇਹ ਜੀ ਨਾਲ ਕਬਜ਼ਾ ਕੀਤਾ ਹੋਇਆ ਜੀ।
ਹੂੰ
ਇਹ ਕਬਜ਼ਾ ਕੀਤੇ ਨੂੰ ਬਹੁਤ ਪੁਰਾਣੀ ਹੋ ਗਈ, 60-70 ਸਾਲ ਹੋ ਗਏ ਇਹਨਾਂ ਨੇ ਕਬਜ਼ੇ ਦੱਬੇ ਨੂੰ। ਇਸ ਮਾਲਕਾਂ ਨੂੰ ਜ਼ਮੀਨ ਬਾਰੇ ਪਤਾ ਨਹੀਂ ਤਾਂ। ਇਹ ਜ਼ਮੀਨ ਜਦੋਂ ਮੈਨੂੰ ਮਿਲਿਆ ਜੀ, ਇਹਨਾਂ ਦਾ ਰਿਕਾਰਡ ਮੈਂ ਨਾ ਭੱਗਿਆ ਵੀ ਭਾਈ ਤੁਹਾਡੀ ਜ਼ਮੀਨ ਪਈ ਆ।
ਹੂੰ
ਇਹ ਕਹਿੰਦੇ ਸਾਨੂੰ ਪਤਾ ਨਹੀਂ ਤਾਂ। ਫਿਰ ਜ਼ਮੀਨ ਦਾ ਇੰਤਕਾਲ ਕਰਾਇਆ ਜੀ। ਫਿਰ ਉਹ ਤੋਂ ਬਾਅਦ ਨਿਸ਼ਾਨਦੇਹੀ ਜਦੋਂ ਹੋਈ ਆ, ਉਹ ਕਹਿੰਦੇ ਤੇ ਇਸ ਮਾਲਕ ਦਾ ਜਿਹੜਾ ਡਰਾਈਵਰ ਆ, ਮੇਨ ਹੈੱਡ ਆ ਜੀ ਇਹਨਾਂ ਦਾ, ਉਹ ਕਹਿੰਦੇ 4 ਦਿਨ ਤੇ 5 ਦਿਨ ਤੇ ਅਸੀਂ ਕੰਧ ਤੋੜ ਦੂਗੇ ਵੀ ਗਾਹਾਂ ਕਰ ਲੂਗੇ।
ਹੂੰ
ਉਹ ਤੋਂ ਬਾਅਦ ਸਾਨੂੰ 1.5 ਮਹੀਨਾ ਹੋ ਗਿਆ ਜੀ, ਕੋਈ ਕੰਧ ਨਹੀਂ ਤੋੜੀ, ਕੁਛ ਨਹੀਂ ਕੀਤਾ। ਉੱਪਰ ਤੇ ਕਹਿੰਦਾ ਜੀ ਸਾਨੂੰ ਇਹ ਗੁਰਮੀਤ ਸਿੰਘ ਨੂੰ ਭੇਜਿਆ ਦਾ ਪਿੰਡ ਦਾਊਂ ਵਾਲੇ ਨੂੰ, ਉਹ ਇਹਨੂੰ ਕਹਿੰਦਾ ਵੀ 25 ਲੱਖ ਲੈਣਾ ਲੈ ਲਵੇ, ਨਹੀਂ ਅਸੀਂ ਕਬਜ਼ਾ ਨਹੀਂ ਛੱਡਦੇ।
ਇਹ ਗੱਲ ਹੋਈ ਹੈ ਜੀ।
ਤੇ ਇਹਦਾ ਵੈਸੇ ਮੁੱਲ ਕਿੰਨਾ ਕੁ ਹੈ? ਆਹ ਜਿਹੜਾ ਤੁਸੀਂ ਏਕੜ ਇੱਕ ਦੱਸਿਆ, ਇਹ 9 ਕਰੋੜ ਦਾ ਏਕੜ ਆਹ ਜ਼ਮੀਨ ਹੈਗੀ ਆ।
ਇਹ 9 ਕਰੋੜ ਨੂੰ, 9 ਨੂੰ ਵਿਕੀ ਹੈ ਜੀ। ਹਾਂਜੀ, ਸਾਰੀ 9 ਕਰੋੜ ਨੂੰ ਵਿਕੀ ਹੈ ਜੀ।
ਹਾਂਜੀ ਹਾਂ, 9 ਕਰੋੜ ਨੂੰ ਜਿਹੜੀ ALC ਕੋਈ ਬਿਲਡਿੰਗ ਲੈਗੇਸੀਜ਼ ਕੰਪਨੀ ਆ, ਪ੍ਰਾਈਵੇਟ ਕੰਪਨੀ, ਉਹ ਬੋਰਡ ਲੱਗਿਆ ਉੱਤੇ। ਤੇ ਉਸ ਹਿਸਾਬ ਨਾਲ ਫਿਰ ਇਹ ਇੱਕ ਕਨਾਲ ਥਾਂ ਕਿੰਨੇ ਦੀ ਹੋ ਗਈ?
ਉਹਦੇ ਨਾਲ ਆ ਜੀ। 1 ਕਰੋੜ ਦੇ ਕਰੀਬ ਹੈ ਜੀ।
1 ਕਰੋੜ ਦੇ ਕਰੀਬ।
ਹਾਂਜੀ, 1 ਕਰੋੜ ਦੇ।
ਤੇ ਤੁਹਾਨੂੰ ਕਹਿੰਦੇ ਵੀ 25 ਲੱਖ ਲੈ ਲਓ।
ਹਾਂਜੀ, ਕਹਿੰਦੇ 25 ਲੱਖ ਨੂੰ।
ਤੇ ਫਿਰ ਤੁਸੀਂ ਜਦੋਂ ਇਹ ਗੱਲਬਾਤ ਹੋਈ, ਤੁਹਾਡੇ ਕੋਲ ਇੱਕ ਕਾਗਜ਼ ਆ ਗਿਆ ਸਰਕਾਰੀ ਤੌਰ ਤੇ, ਤੁਸੀਂ ਇਹ ਤੇ ਕਾਰਵਾਈ ਕੀ ਕੀਤੀ?
ਹਾਂਜੀ, ਇਹ ਕਾਰਵਾਈ ਕਰਨੇ ਨੂੰ ਕੋਈ ਫਾਇਦਾ ਨਹੀਂ ਤੇ ਕਿਸੇ ਤੇ ਕਾਰਵਾਈ ਹੋਣੀ ਨਹੀਂ, ਸਿੰਗਲ ਨੰਬਰ ਹੈ ਸਾਡਾ, ਕਾਰਵਾਈ ਕਰੀ ਤੇ ਕਰੀਏ ਕੀ ਤੇ।
ਨਹੀਂ, ਸ਼ਿਕਾਇਤ ਸ਼ਕੂਤ ਕੀਤੀ ਵੀ ਸਾਡੀ ਜ਼ਮੀਨ ਤੇ ਕਬਜ਼ਾ?
ਹਾਂਜੀ, ਜਦੋਂ ਕੰਨਗੋ ਤੇ ਪਟਵਾਰੀ ਆਏ ਜੀ, ਉਹ ਕਹਿੰਦੇ ਭਾਈ ਸਾਲਮ ਨੰਬਰ ਆ, ਨਾ ਤਾਂ ਸਟੇ ਲੱਗਣੀ ਹੈ ਪਰ ਨਾ ਕੁਛ ਹੋਣਾ, ਵੀ ਨਾ ਜ਼ਮੀਨ ਛੱਡ ਦਿਓ, ਵੀ ਧੱਕਾ ਨਾ ਕਰੋ ਗਰੀਬਾਂ ਨਾਲ।
ਹੂੰ ਹੂੰ
ਕੰਨਗੋ ਨਾਲ ਵੀ ਇਹੀ ਗੱਲ ਕਹੀ ਹੈ ਜੀ ਉਹਨੂੰ। ਉਹ ਕਹਿੰਦੇ ਅਸੀਂ 4 ਦਿਨ ਚ ਕੰਧ ਢਾਹ ਦੂੰ, ਹਫ਼ਤੇ ਬਾਅਦ ਕੰਧ ਨਹੀਂ ਢਾਈ। ਇਸ ਗੁਰਮੀਤ ਸਿੰਘ ਨੂੰ ਭੇਜਿਆ ਜੀ, ਇਹਨੂੰ ਕਹਿੰਦੇ 25 ਲੱਖ ਲੈ ਲਵੇ, ਵੀ ਇਹ ਤੋਂ ਉੱਪਰ ਅਸੀਂ ਦੇਣੀ ਨਹੀਂ, ਵੀ ਨਹੀਂ ਅਸੀਂ ਕਬਜ਼ਾ ਨਹੀਂ ਛੱਡਣਾ ਜੀ, ਐਦਾਂ ਕਿਹਾ ਜੀ।
ਤੇ ਹਾਂ, ਨਹੀਂ ਫਿਰ ਤੁਸੀਂ ਇਹਦੀ ਸ਼ਿਕਾਇਤ police ਨੂੰ ਕੀਤੀ ਜਾਂ ਡੀਸੀ ਨੂੰ ਕੀਤੀ?
ਨਹੀਂ ਜੀ, ਕਿਸੇ ਨੂੰ ਨਹੀਂ ਕੀਤੀ ਜੀ।
ਕਿਉਂ ਫਿਰ ਕਰੋ ਨਾ, ਫਿਰ ਤਾਂ ਹੀ ਗੱਲ ਬਣੂਗੀ ਅੱਗੇ।
ਠੀਕ ਹੈ ਜੀ, ਕਰ ਦਿੰਦੇ ਹਾਂ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਜੋ ਕਹਿ ਰਹੇ ਆ ਠੀਕ ਕਹਿ ਰਹੇ ਆ। ਤੇ ਮੇਰਾ ਖਿਆਲ ਹੈ ਖਬਰ ਦਾ ਨਿਚੋੜ ਇਹੀ ਹੈ ਕਿ ਜਿਹੜੀ ਜ਼ਮੀਨ 1 ਕਰੋੜ ਰੁਪਏ ਦੀ ਹੈ, ਉਹਦਾ ਇਹ ਪਰਿਵਾਰ ਕਹਿ ਰਿਹਾ ਹੈ ਕਿ 25 ਲੱਖ ਰੁਪਇਆ ਲੈਣਾ ਲੈ ਲਓ, ਨਹੀਂ ਤਾਂ ਫਿਰ ਤੁਸੀਂ ਡੰਡੀ ਪਓ, ਕਿਉਂਕਿ ਪੁਰਾਣਾ ਇਹਨਾਂ ਦਾ ਕਬਜ਼ਾ ਹੈ ਤੇ ਨਜਾਇਜ਼ ਚੱਲ ਰਿਹਾ। ਇਹਨਾਂ ਨੂੰ ਆਪਣੀ ਜ਼ਮੀਨ ਬਾਰੇ ਹੀ ਨਹੀਂ ਪਤਾ ਸੀ ਵੀ ਸਾਡੀ ਜਿਹੜੀ ਪੁਸ਼ਤੈਨੀ ਜ਼ਮੀਨ ਆ ਉਹ ਇੱਥੇ ਪਈ ਆ। ਇਹ ਕਪੂਰ ਸਿੰਘ ਨੇ ਪਟਵਾਰੀਆਂ ਨਾਲ ਮਿਲ ਕੇ ਭਾਲ ਕੀਤੀ, ਰੈਵਨਿਊ ਡਿਪਾਰਟਮੈਂਟ ਨੇ ਆਹ ਫਰਦ ਕੱਢ ਕੇ ਦਿੱਤੀ ਆ। ਇਹ ਲੀਗਲ ਡਾਕੂਮੈਂਟ ਆ, ਯਾਨੀ ਕਿ ਇੰਤਕਾਲ ਚਾਰਾਂ ਭਰਾਵਾਂ ਦੇ ਨਾਂ ਤੇ ਵੱਖਰਾ ਵੱਖਰਾ ਹੋਇਆ ਹੋਇਆ, ਜਿੰਨੇ ਜਿੰਨੇ ਮਰਲੇ ਇਹਨਾਂ ਦਾ ਥਾਂ ਬਣਦਾ। ਪਰ ਹੁਣ ਕਬਜ਼ਾ ਨਹੀਂ ਛੱਡ ਰਹੇ, ਭਾਵੇਂ ਇਹਨਾਂ ਨੂੰ ਕਹਿ ਚੁੱਕੇ ਆ ਵੀ 1.5 ਕੁ ਮਹੀਨਾ ਹੋ ਗਿਆ ਵੀ ਅਸੀਂ ਢਾਹ ਦਿਆਂਗੇ ਕੰਧ। ਉਹ ਬੰਦਾ ਵੀ ਇੱਥੇ ਆਇਆ ਸੀ, ਜਿਹੜਾ ਬੰਦਾ ਇੱਥੇ ਆਇਆ ਸੀ ਉਹਦਾ ਨਾਂ ਕੀ ਹੈ?
ਇਹ ਕਿਆ ਨਾਮ ਹੈ ਡਰਾਈਵਰ ਦਾ? ਇਹਨਾਂ ਦਾ ਡਰਾਈਵਰ ਤਾਂ ਜੀ, ਬਾਕੀ ਉਹਨਾਂ ਦੇ ਜਿਹੜਾ ਉਹ ਆ ਜੀ ਜੱਜ ਆ ਜੀ, ਹੈਂ, ਮਾਲਕ ਵੀ ਆ ਲਿਆ ਜੀ ਉਰੇ।
ਸੋ ਇਹ ਸੀਗਾ ਮਾਮਲਾ ਇੱਕ ਗਰੀਬ ਪਰਿਵਾਰ ਦੀ ਕਰੋੜ ਰੁਪਏ ਦੀ ਜ਼ਮੀਨ ਦਾ ਮੁੱਲ 25 ਲੱਖ ਰੁਪਏ ਲਾਉਣ ਬਾਰੇ। ਤੇ ਸਾਨੂੰ ਇਹਨਾਂ ਨੇ ਸੰਪਰਕ ਕੀਤਾ ਸਾਡੇ ਨੰਬਰ ਤੇ, ਤੇ ਅਸੀਂ ਅੱਜ ਦਾਉਂ ਪਿੰਡ ਚ ਆਏ ਹਾਂ ਤੇ ਇਹਨਾਂ ਦੀ ਸਮੱਸਿਆ ਅਸੀਂ ਹਾਈਲਾਈਟ ਕਰਕੇ ਤੁਹਾਡੇ ਤੱਕ ਪਹੁੰਚਾਈ ਹੈ। ਪ੍ਰਸ਼ਾਸਨ ਤੱਕ ਵੀ ਪਹੁੰਚ ਜਾਏਗੀ ਔਰ ਸੰਭਵ ਹੈ ਕਿ ਇਹ ਡੀਸੀ ਨੂੰ ਮਿਲਣ ਤੇ ਆਪਣੀ ਸ਼ਿਕਾਇਤ ਕਰਨ, ਤੇ ਅਸੀਂ ਇਹਨਾਂ ਦੇ ਇਸ ਮਾਮਲੇ ਤੇ ਇਹਨਾਂ ਦੇ ਨਾਲ ਆ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।